ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? ਤੇ ਆਪਾਂ ਅੱਜ ਫਿਰ ਪਹੁੰਚ ਗਏ ਜੀ ਮੋਗਾ ਮੰਡੀ ਤੇ ਦਿਖਾਉਂਦੇ ਤੁਹਾਨੂੰ ਨਵੇਂ ਨਵੇਂ ਟਰੈਕਟਰ ਤੇ ਕਰਦੇ ਆ ਜੀ ਅੱਜ ਦੀ ਵੀਡੀਓ ਸ਼ੁਰੂ। ਆ ਜਾਓ ਜੀ। ਲਓ ਜੀ, ਅੱਜ ਜੀ ਆਪਣੇ ਕੋਲੇ ਪਹਿਲਾ ਟਰੈਕਟਰ ਹੈਗਾ ਜੀ ਜੋਡੀਅਰ 5050D, model ਹੈਗਾ ਜੀ 2013 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 4,35,000 ਦੀ। ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਟਾਇਰ ਪਏ 70% ਮਗਰਲੇ ਟਾਇਰ ਜੀ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵਧੀਆ ਜੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ 855, ਮਾਡਲ ਹੈਗਾ ਜੀ 2000 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 245 ਦੀ। ਟਰੈਕਟਰ ਤੁਸੀਂ ਦੇਖ ਸਕਦੇ, ਕੰਡੀਸ਼ਨ ਵਧੀਆ ਪਈ ਹੈ ਜੀ ਬਿਲਕੁਲ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ HMT 911, model ਹੈਗਾ ਜੀ 99, ਰੰਗ ਪੇਂਟ ਵਧੀਆ ਪਿਆ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਫੋਰਡ 3610, ਮਾਡਲ ਹੈਗਾ ਜੀ 1999, ਛਤਰੀ ਵਗੈਰਾ, ਮਿਊਜ਼ਿਕ ਸਿਸਟਮ ਲੱਗਾ ਹੋਇਆ ਜੀ। ਡਿਮਾਂਡ ਹੈਗੀ ਜੀ 1.25। ਲਓ ਜੀ, ਅਗਲਾ ਟਰੈਕਟਰ ਹੈਗਾ ਫਾਰਮ ਟਰੈਕ 60, ਮਾਡਲ ਹੈਗਾ ਜੀ 2001, ਬਾਈਆਂ ਦੀ ਡਿਮਾਂਡ ਹੈਗੀ ਜੀ 2 ਲੱਖ। ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਰੰਗ ਪੇਂਟ ਸੋਹਣਾ ਪਿਆ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ 2000, ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 230 ਦੀ। ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਕੰਡੀਸ਼ਨ ਚੈੱਕ ਕਰ ਸਕਦੇ। ਲਓ ਜੀ, ਅਗਲਾ ਟਰੈਕਟਰ ਹੈਗਾ ਸੋਨਾਲੀਕਾ DI 750, model ਹੈਗਾ ਜੀ 2013 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 355। ਛਤਰੀ ਵਗੈਰਾ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਾ ਹੋਇਆ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਜੀ। 2006 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 275।
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 575 DI, model ਹੈਗਾ ਜੀ 95, ਡਿਮਾਂਡ ਹੈਗੀ ਜੀ 1,70,000। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਅਰਜਨ 605 DI, model ਹੈਗਾ ਜੀ 2010 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ 3,75,000। 3,50,000। ਲਓ ਜੀ, ਅਗਲਾ ਟਰੈਕਟਰ 2011 ਤੇ ਬਾਈਆਂ ਦੀ ਡਿਮਾਂਡ ਹੈਗੀ 3,95,000। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ 735, ਮਾਡਲ ਹੈਗਾ ਜੀ 99, ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 1,75,000। 75,000। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਇੱਕ ਹੋਰ ਟਰਾਲੀ ਹੈ ਜੀ ਤੇ ਬਾਈ ਦੀ ਡਿਮਾਂਡ ਹੈਗੀ ਹੈ ਜੀ 95,000। ਲਓ ਜੀ, ਅਗਲਾ ਟਰੈਕਟਰ ਹੈਗਾ ਆਪਣੇ ਕੋਲ ਪ੍ਰੀਤ, ਮਾਡਲ ਹੈਗਾ ਜੀ 17 ਤੇ ਬਾਈ ਦੀ ਡਿਮਾਂਡ ਹੈਗੀ ਹੈ ਜੀ 575। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ, ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਉਸ ਤੋਂ ਅਗਲਾ ਹੈਗਾ ਜੀ ਸੋਨਾਲੀਕਾ DI 730, model ਹੈਗਾ ਜੀ 14 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 195 ਦੀ। ਕੰਡੀਸ਼ਨ ਚੈੱਕ ਕਰੋ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ HMT 6522, model ਹੈਗਾ ਜੀ 12 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 4,35,000। ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 555 DI power, model ਹੈਗਾ ਜੀ 2000 ਵਗੈਰਾ ਲੱਗੀ ਹੋਈ ਹੈ ਜੀ। ਰੰਗ ਪੇਂਟ ਬਿਲਕੁਲ ਓਕੇ ਜੀ, ਟਾਇਰਾਂ ਦੀ ਕੰਡੀਸ਼ਨ ਵਧੀਆ ਜੀ।
ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ DI 60 RX, model ਹੈਗਾ ਜੀ 18, ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 545। ਲਓ ਜੀ, ਅਗਲਾ ਟਰੈਕਟਰ ਹੈਗਾ ਫਾਰਮ ਟਰੈਕ 45, ਮਾਡਲ ਹੈਗਾ ਜੀ 2003 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 2,35,000। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ DI 60 RX, model ਹੈਗਾ ਜੀ 2024 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 9,55,000 ਰੁਪਏ। ਨਵਾਂ ਜੀ, ਇਸੇ ਸਾਲ ਦਾ ਟਰੈਕਟਰ ਹੈ, ਚੈੱਕ ਕਰੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਆਪਣੇ ਕੋਲੇ ਜੌਨ ਡੀਅਰ DI, model ਹੈਗਾ ਜੀ 16, ਡਿਮਾਂਡ ਹੈਗੀ ਹੈ ਜੀ 560 ਦੀ। ਕੰਡੀਸ਼ਨ ਚੈੱਕ ਕਰੋ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ ਇਹ 11 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 365 ਦੀ।